ਭਾਈ ਲਹਿਣਾ ਜੀ ਦੇਵੀ ਦੀ ਪੂਜਾ ਕਰਦੇ ਨੇ, ਯਾਤਰਾ ਕਰਦੇ ਨੇ, ਪਰ ਮਨ ਨੂੰ ਸਕੂਨ ਨਹੀਂ ਹੈ। ਮਨ ਕਹਿ ਰਿਹਾ ਏ ਕਿ ਕੋਈ ਇਹੋ ਜਿਹੀ ਜਗ੍ਹਾ ਲੱਭ ਜਿੱਥੇ ਤੈਨੂੰ ਟਿਕਾਣਾ ਮਿਲ ਜਾਵੇ, ਜਿੱਥੇ ਤੈਨੂੰ ਤਸੱਲੀ ਹੋਵੇ। ਭਾਈ ਲਹਿਣਾ ਜੀ ਧਰਮ ਦੇ ਮਾਰਗ ਤੇ ਤੁਰ ਰਹੇ ਨੇ, ਪਰ ਮੇਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਧਰਮ ਕਰਮ ਪਖੰਡ ਜੋ ਦਿਸੇ। ਜਦੋਂ ਅਸੀਂ ਧਰਮ ਨੂੰ ਵਿਖਾਵੇ ਦੇ ਤੌਰ ਤੇ ਵਰਤਦੇ ਆ ਨਾ, ਵੀ ਵਿਖਾਵੇ ਦੇ ਕਾਰਨ ਅਸੀਂ ਗੁਰੂ ਘਰ ਜਾਈਏ, ਵਿਖਾਵੇ ਦੇ ਕਰਕੇ ਅਸੀਂ ਸੇਵਾ ਕਰੀਏ, ਵਿਖਾਵੇ ਦੇ ਕਰਕੇ ਅਸੀਂ ਪਹਿਰਾਵਾ ਪਾਈਏ, ਫਿਰ ਉਹ ਧਰਮ ਨਹੀਂ ਰਹਿ ਜਾਂਦਾ, ਪਖੰਡ ਬਣ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਕਹਿੰਦੀ ਹੈ, ਧਰਮ ਕਰਮ ਪਖੰਡ ਜੋ ਦਿਸੇ ਤਿਨ ਜਮ ਜਗਾਤੀ ਲੂਟੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਗੱਲ ਇੱਥੇ ਮੁੱਕਦੀ ਸੀ ਵੀ ਗੁਰੂ ਘਰ ਆਉਣਾ ਪ੍ਰਵਾਨ ਤੇਰਾ ਤਾਂ ਏ ਜੇ ਤੂੰ ਬੈਠ ਕੇ ਗੁਰੂ ਦੀ ਗੱਲ ਵੀ ਸੁਣਦਾ ਏ। ਸਾਡੇ ਘਰਾਂ 'ਚ ਪ੍ਰਾਹੁਣੇ ਆਉਂਦੇ ਨੇ, ਸਾਡਾ ਪਤਾ ਲੈਣ ਆਉਂਦੇ ਨੇ ਜਾਂ ਖੁਸ਼ੀ ਦੇ ਨਾਲ ਆਉਂਦੇ ਨੇ, ਤੇ ਅਸੀਂ ਸਮਾਂ ਦਿੰਦੇ ਹਾਂ ਨਾ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਸੱਜਣਾਂ ਨੂੰ, ਆਪਣੇ ਪਰਿਵਾਰਾਂ ਨੂੰ। ਜਦੋਂ ਕੋਈ ਬਾਹਰੋਂ ਰਿਸ਼ਤੇਦਾਰ ਆਉਂਦਾ ਹੈ, ਸਮਾਂ ਦਿੰਦੇ ਹਾਂ ਵੀ ਇਹ ਬੁਰਾ ਨਾ ਮੰਨ ਜਾਵੇ ਕਿ ਅਸੀਂ ਇਹਦੇ ਕੋਲ ਨਹੀਂ ਬੈਠੇ। ਫਿਰ ਅਸੀਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਕੰਮ ਚੋਂ ਕੰਮ ਛੱਡ ਕੇ ਰਿਸ਼ਤੇਦਾਰ ਕੋਲ ਬੈਠਦੇ ਹਾਂ। ਤਾਂ ਫਿਰ ਜਾਣ ਲੱਗੇ ਉਹ ਵੀ ਖੁਸ਼ ਹੁੰਦਾ ਹੈ, ਭਾਈ ਤੁਸੀਂ ਮੇਰੇ ਲਾਗੇ ਬੈਠੇ ਸੀ, ਦੁੱਖ ਸੁੱਖ ਅਸੀਂ ਇਕੱਠਿਆਂ ਨੇ ਕੀਤੇ, ਵਧੀਆ ਲੱਗਿਆ। ਹੁਣ ਗੁਰੂ ਵੀ ਇਹੀ ਸਮਝਾਉਣਾ ਕਰਦਾ ਹੈ ਕਿ ਭਾਈ ਗੁਰੂ ਘਰ ਆਉਣਾ ਤੇਰਾ ਤਾਂ ਪ੍ਰਵਾਨ ਹੈ ਜੇ ਤੂੰ ਗੁਰੂ ਦੀ ਗੱਲ ਨੂੰ ਸੁਣਦਾ ਹੈ, ਗੁਰੂ ਦੀ ਗੱਲ ਨੂੰ ਪੱਲੇ ਨਾਲ ਬੰਨ੍ਹਦਾ ਹੈ। ਭਾਈ ਲਹਿਣਾ ਜੀ ਧਰਮ ਦੇ ਮਾਰਗ ਤੇ ਤੁਰ ਰਹੇ ਸਨ, ਦੇਵੀ ਦੀ ਪੂਜਾ ਕਰ ਰਹੇ ਸਨ, ਯਾਤਰਾ ਕਰਦੇ ਸਨ, ਪਰ ਮਨ ਨੂੰ ਸਕੂਨ ਨਹੀਂ ਆਇਆ। ਪਰਮਾਤਮਾ ਦੀ ਕਿਰਪਾ ਹੋਈ, ਭਾਈ ਲਹਿਣਾ ਜੀ ਨੇ ਭਾਈ ਜੋਧ ਜੀ ਦੇ ਕੋਲੋਂ ਗੁਰਬਾਣੀ ਨੂੰ ਸੁਣਿਆ। ਕੀ ਸੁਣਦੇ ਨੇ? ਜਿਤ ਸੇਵੀਐ, ਕਹਿੰਦੇ ਨੇ ਜਿਸ ਨੂੰ ਸੇਵਣ ਦੇ ਨਾਲ, ਜਿਤ ਸੇਵੀਐ ਸੋ ਸੁਖ ਪਾਈਏ, ਜਿਸ ਦੇ ਸੇਵਨ ਦੇ ਨਾਲ, ਜਿਸ ਦੇ ਸਿਮਰਨ ਕਰਨ ਦੇ ਨਾਲ ਸੁੱਖ ਮਿਲ ਜਾਵੇ ਨਾ, ਉਹ ਗੁਰੂ ਜਿਹੜਾ ਏ, ਉਹ ਗੁਰੂ ਸਾਨੂੰ ਸਾਡੀ ਮੰਜ਼ਿਲ ਤੇ ਪਹੁੰਚਾ ਦਿੰਦਾ ਹੈ। ਭਾਈ ਲਹਿਣਾ ਜੀ ਧਰਮ ਦੇ ਮਾਰਗ ਤੇ ਤੁਰ ਰਹੇ ਸਨ, ਪਰ ਗੁਰੂ ਨਹੀਂ ਮਿਲਿਆ। ਭਾਈ ਜੋਧ ਜੀ ਕੋਲੋਂ ਉਹਨਾਂ ਨੇ ਗੁਰਬਾਣੀ ਨੂੰ ਸੁਣਿਆ। ਜਦੋਂ ਗੁਰਬਾਣੀ ਨੂੰ ਸੁਣਿਆ, ਮਨ ਨੂੰ ਚੈਨ ਆਇਆ, ਮਨ ਨੂੰ ਤਸੱਲੀ ਆਈ। ਪੁੱਛਦੇ ਨੇ, ਕਿਸ ਦੀ ਬਾਣੀ ਏ ਜਿਹੜੀ ਤੁਸੀਂ ਪੜ੍ਹ ਰਹੇ ਹੋ? ਭਾਈ ਜੋਧ ਜੀ ਕਹਿੰਦੇ ਨੇ, ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ, ਜਗਤ ਨੂੰ ਤਾਰਨ ਵਾਲੇ, ਜਿਸ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੂੰ ਸੁਣਿਆ ਭਾਈ ਲਹਿਣਾ ਜੀ ਨੇ। ਔਰ ਭਾਈ ਲਹਿਣਾ ਜੀ ਨੇ ਜਦੋਂ ਗੁਰਬਾਣੀ ਨੂੰ ਸੁਣਿਆ ਤੇ ਗੁਰੂ ਨਾਨਕ ਦੇ ਘਰ ਦੇ ਹੋ ਕੇ ਰਹਿ ਗਏ, ਹੋਰ ਕਿਤੇ ਨਹੀਂ ਗਏ। ਉਹਨਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪਈ, ਕਿਉਂਕਿ ਅੰਦਰ ਨੂੰ ਸਕੂਨ ਮਿਲ ਗਿਆ। ਜਿੱਥੇ ਸਕੂਨ ਮਿਲ ਜਾਵੇ, ਆਨੰਦ ਮਿਲ ਜਾਵੇ, ਖੁਸ਼ੀ ਮਹਿਸੂਸ ਹੋਵੇ ਨਾ, ਫਿਰ ਬੰਦੇ ਨੂੰ ਉੱਥੇ ਟਿਕ ਜਾਣਾ ਚਾਹੀਦਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰੇ ਨਾ ਹੋਏਗੋ ਫੇਰਾ।